1 ਲੀਟਰ ਤੋਂ ਵੀ ਘੱਟ ਤੇਲ ਖਾਂਦਾ ਕਰ
ਬਿਲਕੁਲ 1 ਲੀਟਰ, ਬਿਲਕੁਲ 1 ਲੀਟਰ ਤੋਂ ਵੀ ਘੱਟ ਤੇਲ ਖਾਂਦਾ ਜੀ।
ਨਾਲੇ ਤੇ ਇੰਨੇ ਜ਼ਿਆਦਾ ਕੰਮ ਕਰਦਾ, ਇੰਨੀ ਸੋਹਣੀ ਚੀਜ਼ ਆ।
ਹਾਂ,
ਤੇ ਇਹਦਾ ਰੇਟ ਜ਼ਰੂਰ ਦੱਸੋ ਜੀ ਵੀਡੀਓ 'ਚ।
ਰੇਟ ਭਰਾ ਜੀ ਬਿਲਕੁਲ ਲੋਡ ਨਹੀਂ ਮੰਨਦਾ ਹੈਗਾ ਜੀ।
ਜਮਾ ਥੱਲੇ ਧਰਤੀ ਦੇ ਵਿੱਚ
ਮੈਂ ਕਿਹਾ ਬਿਲਕੁਲ ਪੂਰੀ ਧਰਤੀ ਵੜ ਦੂਗਾ ਜੀ। ਮੈਂ ਕਹਿੰਦਾ 3 ਫੁੱਟ ਤੱਕ ਥੱਲੇ ਡੂੰਘਾ ਵੜ ਕੇ, ਚਾਹੇ ਉਹਨੇ ਉਹ ਗਲਤੀ ਨਾਲ ਤੋੜ ਦੇਣ, ਨਵਾਂ ਹੀ ਭੇਜ ਦੂੰਗਾ ਭਰਾ ਮੇਰੇ।
ਚਾਹੇ ਉਹਨਾਂ ਦੀ ਗਲਤੀ ਹੋਵੇ,
ਬਿਲਕੁਲ ਨਵੇਂ ਹੀ ਭੇਜ ਦੂੰਗਾ ਜੀ। ਤੇ 1 ਟਨ ਪੂਰਾ ਵਜ਼ਨ ਲੈ ਕੇ ਜਾਊਗੀ ਤੇ ਬਿਲਕੁਲ ਜੀ ਬਿਲਕੁਲ ਬਿਲਕੁਲ ਖਿੱਚੂਗੀ।
1 ਟਨ ਇੰਨਾ ਖਿੱਚ ਲੂ।
ਤੇ ਇਹ ਟਰਾਲੀ ਦੀ ਖਾਸੀਅਤ ਇਹ ਆ, ਇਹਦੇ ਵਿੱਚ ਬ੍ਰੇਕ ਸਿਸਟਮ ਵੀ ਆ, ਹਾਈਡ੍ਰੋਲਿਕ ਵੀ ਆ।
ਹਾਂ ਜੀ,
ਇਹਨੂੰ ਨਾ ਤੁਸੀਂ 100 ਫੁੱਟ ਪਾਣੀ ਗਹਿਰੇ ਤਲਾਬ ਚੋਂ ਪਾਣੀ ਚੁਕਾ ਸਕਦੇ ਹੋ।
100 ਫੁੱਟ ਡੂੰਘੇ ਤੋਂ ਬਹੁਤ ਵੱਡੀ ਗੱਲ ਹੈ ਜੀ।
ਬਿਲਕੁਲ 100 ਫੁੱਟ ਡੂੰਘੇ ਤੋਂ ਆਪਣੇ। ਅਰੇ ਭਰਾ ਜੀ, 3 ਇੰਚ ਦਾ ਪਾਣੀ ਭਰ ਕੇ ਆਊਗਾ। ਇਹਦਾ ਸਾਡੇ ਕੋਲ ਹੁਣ 2 ਇੰਚ ਦਾ ਵਾਟਰ ਪੰਪ ਸੀ। ਉਹ ਦੇਖੋ ਗਿੱਲੀ ਮਿੱਟੀ ਨਾ ਜੀ ਕਿੰਨੀ ਭਾਰੀ ਹੋ ਜਾਂਦੀ ਆ, ਦੇਖੋ ਕਿਵੇਂ ਲਾਉਂਦਾ ਜਾ ਰਿਹਾ ਜੇ ਮਸ਼ੀਨ।
ਬਿਲਕੁਲ, ਛੋਟਾ ਜਿਹਾ ਇੰਪਲੀਮੈਂਟ ਆ, ਖਾਲ ਹੀ ਬਣਾਉਂਦਾ ਤੁਰਿਆ।
ਬਿਲਕੁਲ ਜੇ ਭਰਾ।
ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਇੰਨੀਆਂ ਕੁ ਕਮਾਲ ਦੀਆਂ ਚੀਜ਼ਾਂ ਤੁਹਾਨੂੰ ਦਿਖਾਉਣ ਜਾ ਰਿਹਾ, ਸਿੱਧੀ ਬਿਜਾਈ ਤੋਂ ਲੈ ਕੇ ਵਾਹੀ ਤੋਂ ਲੈ ਕੇ ਇਹ ਛੋਟਾ ਜਿਹਾ ਇੰਪਲੀਮੈਂਟ ਬਹੁਤ ਹੀ ਘੱਟ ਰੁਪਈਆਂ ਦੇ ਵਿੱਚ। ਤੁਹਾਨੂੰ ਰੇਟ ਵੀ ਦੱਸਾਂਗੇ ਤੇ ਤੁਹਾਨੂੰ ਪਤਾ ਬਹੁਤ ਮਸ਼ਹੂਰ Raja Bhai, ਜਿਨ੍ਹਾਂ ਦੀਆਂ ਅਕਸਰ ਵੀਡੀਓ ਕਰਦੇ ਰਹਿੰਦੇ ਆ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ।
ਸ਼ੁਕਰੀਆ, ਸ਼ੁਕਰੀਆ ਭਰਾ ਜੀ, ਸ਼ੁਕਰੀਆ।
ਤੇ ਅੱਜ ਕੀ ਕੀ ਨਵੇਂ
ਅੱਜ ਨਾ ਜੀ ਆਪਣੇ ਹਿੰਦੁਸਤਾਨ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ R777 ਸਾਡਾ ਬਹੁਤ ਵਧੀਆ ਚੱਲ ਰਿਹਾ। 2024 ਮਾਡਲ ਦੇ ਵਿੱਚ ਆਪਾਂ ਨੇ ਲਾਂਚ ਕੀਤਾ ਸੀਗਾ ਜੀ।
777 ਪ੍ਰੀਮੀਅਮ ਪੂਰੇ ਇੰਡੀਆ ਦੇ ਵਿੱਚ ਮਸ਼ਹੂਰ ਹੈ ਜੀ ਤੁਹਾਡਾ।
ਜੀ ਜੀ, ਇਹਦਾ ਨਾ ਜੀ ਡਬਲ ਸ਼ੌਕਰ ਲੱਗਿਆ ਹੋਇਆ ਪਿੱਛੇ, ਤੇ ਡਬਲ ਸ਼ੌਕਰ ਦਾ ਮਤਲਬ ਇਹ ਹੁੰਦਾ ਕਿ ਬਿਲਕੁਲ ਵਾਈਬ੍ਰੇਸ਼ਨ ਨਹੀਂ ਕਰਦਾ ਜੀ ਮਸ਼ੀਨ।
ਜੀ।
ਫਾਰਮਰ ਨੂੰ ਬੜਾ ਆਰਾਮ ਰਹਿੰਦਾ ਚਲਾਉਣ ਦੇ ਵਿੱਚ।
ਤੇ ਇੱਕ ਚੀਜ਼ ਤੁਸੀਂ ਕਹੀ ਜਾਂਦੇ ਹੋ ਸਿੱਧੀ ਬਿਜਾਈ, ਸਿੱਧੀ ਬਿਜਾਈ ਕਰ ਦੂਗਾ ਜੀ ਇਹ?
ਬਿਲਕੁਲ ਕਰ ਦੂਗਾ ਜੀ। ਆ ਦੇਖੋ, ਆਹ ਸੀਡ ਮਸ਼ੀਨ ਦੇਖੋ, ਦੇਖੋ ਆਹ ਸੀਡ ਮਸ਼ੀਨ ਪਈ ਆ, ਇਹਦੇ ਵਿੱਚ ਆ ਦੇਖੋ ਚਾਵਲ ਪਏ ਨੇ, ਆਹ ਰਿਓ ਪਿਆ ਜੀ ਇਹ।
ਨਹੀਂ, ਯਕੀਨ ਜਿਹਾ ਤਾਂ ਨਹੀਂ ਆਉਂਦਾ ਵੀ ਡਰਿਲ। ਇੱਥੇ ਚਾਹੇ DAP ਪਾ ਲਓ, ਯੂਰੀਆ ਪਾ।
ਬਿਲਕੁਲ ਜੀ ਬਿਲਕੁਲ। ਆਹ ਸਾਡਾ R777 ਜਿਹੜਾ 7.75 HP ਦਾ, ਇਹਦਾ ਗੇਅਰ ਬਾਕਸ 2.5 ਲੀਟਰ ਦਾ, ਇਹਦੇ ਨਾਲ ਕਿਵੇਂ ਸਿੱਧੀ ਬਿਜਾਈ ਕਰੂ, ਮੈਂ ਤੁਹਾਨੂੰ ਚਲਾ ਕੇ ਦਿਖਾ ਦਿੰਦਾ ਭਰਾ ਜੀ।
ਕਰਕੇ ਦਿਖਾਓ ਜੀ, ਅੱਜ ਗੱਲਾਂ ਨਹੀਂ ਬਹੁਤੀਆਂ ਕਰਦੇ ਤੇ ਕਰਕੇ ਦਿਖਾਉਣੇ ਆ। ਕਰ ਲਓ ਵੀਰੋ, ਕਰਤੀ ਸਿੱਧੀ ਬਿਜਾਈ ਸ਼ੁਰੂ ਤੇ ਕਮਾਲ ਦਾ ਤੁਸੀਂ ਨਿੱਕਾ ਜਿਹਾ ਪੁਰਜਾ ਦੇਖ ਸਕਦੇ ਹੋ ਬਿਜਾਈ ਚ
ਦੇਖੋ ਜੀ ਇਹ ਕਿਵੇਂ ਆਪਣੇ ਚਾਵਲ ਨਿਕਲੇ ਨੇ, ਅੱਗੇ ਰਿਓ ਨਿਕਲਦਾ ਜਾ ਰਿਹਾ ਔਰ ਪੂਰਾ ਗਿੱਲਾ ਖੇਤ ਆ, ਦਲਦਲ ਬਣੀ ਹੋਈ ਆ।
ਜੀ।
ਫਾਰਮਰ ਨੂੰ ਪਾਣੀ ਖੜਾਉਣ ਦੀ ਲੋੜ ਨਹੀਂ ਹੈਗੀ, ਇਸ ਤਰੀਕੇ ਨਾਲ ਸਿੱਧੀ ਬਿਜਾਈ ਫਾਰਮਰ ਕਰ ਸਕਦਾ ਆਪਣਾ।
ਠੀਕ ਹੈ, ਤਰ ਬੱਤਰ ਦੇ ਵਿੱਚ ਵੀ ਸਿੱਧੀ ਬਿਜਾਈ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਢੰਗ ਨਾਲ ਕਰਦਾ। ਤੇ ਇੰਨੀ ਕੁ ਮਸ਼ੀਨ ਤੇ ਕਿਵੇਂ ਪੋਸੀਬਲ ਕਿਵੇਂ ਹੋਇਆ ਜੀ ਇਹ?
ਅਰੇ ਬਾਕਸ ਹੈਵੀ ਹੋਣ ਕਰਕੇ ਇਹ ਧੁੱਸਦਾ ਨਹੀਂ ਹੈਗਾ ਜ਼ਮੀਨ ਦੇ ਵਿੱਚ।
ਹਾਂਜੀ ਹਾਂਜੀ।
ਜੇ ਕੋਈ ਹੋਰ ਮਸ਼ੀਨ ਹੁੰਦੀ ਨਾ ਜੀ, ਇਹ ਗਿੱਲੀ ਮਿੱਟੀ ਦੇ ਵਿੱਚ ਉਹਨੇ ਧੁੱਸ ਜਾਣਾ ਸੀਗਾ।
ਜੀ। ਇਹ ਨਾਲ ਤਾਂ ਜ਼ਮੀਨ ਦੇ ਵਿੱਚ ਨਹੀਂ ਜਾਂਦਾ, ਨਾਲੇ ਬਿਜਾਈ ਕਰੀ ਜਾਂਦਾ।
ਬਿਲਕੁਲ ਜੀ ਬਿਲਕੁਲ।
ਤੇ ਹੁਣ ਜਿਹੜਾ ਆ ਮੂਹਰੇ ਸਿੰਗ ਜੇ ਲਾ ਰੱਖੇ ਨੇ, ਇਹ ਕੀ ਜੁਗਾੜ ਲਾਇਆ?
ਅਰੇ ਸਿੰਗ ਨਹੀਂ ਹੈਗੇ ਭਰਾ ਜੀ, ਇਹੀ ਤਾਂ Rotavator ਹੈ। ਇਹਦੇ ਵਿੱਚ ਅਸੀਂ ਹੁਣ ਟਾਇਰ ਕੱਢ ਦੇਣੇ ਨੇ, ਇਹ Rotavator ਚਲਾ ਕੇ ਦਿਖਾਉਣੇ ਆ।
ਇਹ ਵਾਹੀ ਕਰੂਗਾ।
ਆ ਬਿਲਕੁਲ ਖੇਤ ਜੋਤਣ ਲਈ, ਜਿਹੜੇ ਖੇਤ ਵਾਹੁਣਾ ਨਾ, ਉਹ ਇੰਨਾ ਰੋਟਾ, ਚਾਹੇ ਜਿੰਨਾ ਮਰਜ਼ੀ ਸੁੱਕਾ ਖੇਤ ਹੋਵੇ, ਜਿੰਨਾ ਮਰਜ਼ੀ ਗਿੱਲਾ ਹੋਵੇ। ਆਹ ਗਿੱਲੇ ਖੇਤ ਦੇ ਵਿੱਚ, ਸੁੱਕੇ ਦਾ ਕੋਈ ਵੀ ਚੱਲ ਜੂ, ਆਹ ਗਿੱਲੇ ਖੇਤ ਦੇ ਵਿੱਚ ਚਲਾ ਕੇ ਦਿਖਾਊਂਗਾ।
ਕੱਦੂ ਵੀ ਕਰੂਗਾ ਇਹ?
ਅਰੇ ਕੱਦੂ ਵੀ ਕਰੂਗਾ, ਉਹ ਵੀ ਕਰਕੇ ਦਿਖਾ ਦਿੰਦੇ ਆ। ਤੁਸੀਂ ਇੰਨੀ ਕਾਹਲੀ ਨਾ ਕਰੋ ਬਾਜਵਾ ਬੇਟੇ, ਤੇ ਪਹਿਲਾਂ ਤੁਹਾਨੂੰ ਇਹ Rotavator ਹੀ ਚਲਾ ਕੇ ਦਿਖਾਉਣੇ ਆ।
ਠੀਕ ਹੈ। ਲਓ ਜੀ, ਹੁਣ ਵਾਹੀ ਕਰਕੇ ਦਿਖਾਓ ਇਹਦੇ ਨਾਲ।
ਤੇ ਕਿੰਨੇ ਸਾਈਜ਼ ਦੇ ਵਿੱਚ ਚੱਲ ਰਿਹਾ ਇਹ?
ਇਹ ਨਾ ਭਰਾ ਜੀ ਹੁਣ 4 ਫੀਟ ਦੇ ਵਿੱਚ ਚੱਲ ਰਿਹਾ।
4 ਫੁੱਟ ਦੇ ਵਿੱਚ ਚੱਲ ਰਿਹਾ।
ਜੀ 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 ਦੇਖੋ ਹੁਣ ਪਹਿਲਾ ਗੇਅਰ ਦੀ ਗੱਲ, ਹੁਣ ਦੇਖੋ ਦੂਜੇ ਗੇਅਰ ਦੇ ਵਿੱਚ ਦੇਖੋ ਕਿਵੇਂ ਮੋਸ਼ਨ ਪਾ ਰਿਹਾ ਹੁਣ।
ਦੂਜੇ ਗੇਅਰ 'ਚ ਧਮਾਲੇ। ਹਾਂ ਜੀ,
ਉਹ ਜਿਵੇਂ ਨਾ ਟ੍ਰੇਨ ਚੱਲਦੀ ਹੁੰਦੀ ਆ ਸ਼ਰਾਬ ਦੀ ਐਕਸਪ੍ਰੈਸ, ਉਵੇਂ ਵੜਦਾ ਹੀ ਆਊਗਾ ਫੇਰ।
ਹੂੰ, ਮੈਂ ਕਹਿੰਦਾ Tractor ਵਾਲੇ ਰੂਟਾਂ ਵਾਂਗੂ, Rotavator ਵਾਂਗੂ ਤੇਜ਼ ਹੀ।
ਤੁਸੀਂ ਦੇਖੋ ਤਾਂ ਸਹੀ ਡੂੰਘਾਈ ਕਿੰਨੀ ਕਰਦੇ ਆ। ਜੇ ਦੇਖੋ ਤੁਸੀਂ ਨਜ਼ਾਰਾ ਦੇਖੋ ਭਰਾ ਜੀ, ਸਹੀ 4 ਫੀਟ ਦੇ ਵਿੱਚ ਚੱਲ ਰਿਹਾ, ਤਕਰੀਬਨ 7-8 ਇੰਚ ਡੂੰਘਾਈ ਕਰ ਰਿਹਾ ਇਹ ਹੁਣ।
ਹਾਂ, ਤੇ ਜਿਵੇਂ ਪਹਿਲੇ ਦੂਜੇ ਗੇਅਰ ਦੇ ਵਿੱਚ ਇਹਦੇ ਵਿੱਚ ਆਪਸ਼ਨ ਦੇਤੀ।
ਬਿਲਕੁਲ ਜੀ, ਪਹਿਲੇ ਗੇਅਰ ਦੇ ਵਿੱਚ ਹੌਲੀ ਚੱਲਦਾ, ਜੇ ਫਾਰਮਰ ਨੇ ਤੇਜ਼ ਚਲਾਉਣਾ ਵਾ ਤੇ ਡੂੰਘਾਈ ਕਰਨੀ ਆ ਤਾਂ ਤੇ ਦੂਜੇ ਗੇਅਰ ਦੇ ਵਿੱਚ ਫਾਰਮਰ ਚਲਾ ਸਕਦਾ।
ਤੇ ਖਰਚਾ ਖੁਰਚਾ ਕਿੰਨਾ ਖਾ ਜਾਂਦਾ?
ਖਰਚਾ ਜੀ ਤਕਰੀਬਨ 7-800 ml ਘੰਟੇ ਦਾ ਖਾਂਦਾ ਵੀਰ ਜੀ।
1 ਲੀਟਰ ਤੋਂ ਵੀ ਘੱਟ ਤੇਲ ਖਾਂਦਾ
ਬਿਲਕੁਲ 1 ਲੀਟਰ, ਬਿਲਕੁਲ 1 ਲੀਟਰ ਤੋਂ ਵੀ ਘੱਟ ਤੇਲ ਖਾਂਦਾ ਜੀ।
ਨਾਲੇ ਜਗ੍ਹਾ ਇੰਨੀ ਲੈ ਕੇ ਜਾਓ।
ਬਿਲਕੁਲ 4 ਫੁੱਟ ਜਗ੍ਹਾ ਲੈ ਕੇ ਜਾਂਦਾ ਜੀ।
ਜਿਵੇਂ ਵੱਡਾ ਗੇਅਰ ਲਾਤਾ, ਲੋਡ ਲੂਡ ਤਾਂ ਨਹੀਂ ਮੰਨਦਾ।
ਉਹ ਲੈ ਤੁਹਾਡੇ ਸਾਹਮਣੇ ਲੋਡ ਕਿੱਥੇ ਮੰਨ ਲੂ, ਇਹਦੇ ਉੱਤੇ ਮੈਂ ਖੜ ਜਾਂਦਾ ਤਾਂ ਵੀ ਨਹੀਂ ਲੋਡ ਮੰਨੂਗਾ ਨਾ। ਆਸ਼ੂ ਖੜ ਕੇ ਦਿਖਾ ਉੱਪਰ, ਰੁਕ, ਖੜ ਖੜ ਉੱਪਰ। ਯਾਰ ਲੋਡ ਦਾ ਕੀ ਮਤਲਬ, ਜੇ ਆਪਣਾ ਮਸ਼ੀਨ R777 load ਲੈ ਗਿਆ ਫੇਰ ਕੀ ਮਤਲਬ ਆ ਜੀ।
ਹਾਂਜੀ, ਲਓ ਲਓ ਜੀ, ਇੰਨਾ ਜ਼ਿਆਦਾ ਵਜਨ
ਲੋ ਜੀ, ਲੋ ਜੀ, ਦੇਖੋ ਜੀ, ਬਿਲਕੁਲ ਲੋਡ ਨਹੀਂ ਮੰਨਦਾ ਹੈਗਾ ਜੀ।
ਜਮਾ ਥੱਲੇ ਧਰਤੀ ਦੇ ਵਿੱਚ।
ਮੈਂ ਕਿਹਾ ਬਿਲਕੁਲ ਪੂਰੀ ਧਰਤੀ ਵੜ ਦੂਗਾ ਜੀ 8 ਇੰਚ ਤੱਕ, ਮੈਂ ਕਹਿੰਦਾ 3 ਫੁੱਟ ਤੱਕ ਥੱਲੇ ਡੂੰਘਾ ਵੜ ਕੇ ਦਿਖਾ ਦੂੰਗਾ ਭਰਾ ਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਰੋਕ ਲਓ 2 ਮਿੰਟ।
ਹੋਵੇ ਕਿਵੇਂ ਹੋ ਜਾਊਗਾ
ਤੇ ਇੱਥੇ ਤਾਂ ਜਮਾ ਸਿਰਾ ਚੱਲਦਾ ਜੀ, ਪਾਉਂਦਾ ਧਮਾਲਾਂ।
ਜੀ?
ਤੇ ਜੇ ਆਪਾਂ ਇਹਨੂੰ ਛੋਟਾ ਕਰਨਾ ਹੋਵੇ ਫਿਰ ਉਹ ਅੱਡ ਲੈਣਾ ਪਊਗਾ।
ਨਹੀਂ ਨਹੀਂ ਨਹੀਂ, ਇਹੀ ਤੁਸੀਂ 18 ਇੰਚ ਚਲਾ ਲਓ, ਇਹੀ 36 ਇੰਚ ਚ ਚਲਾ ਲਓ, ਇਹੀ 28 ਇੰਚ ਚਲਾ ਲਓ, ਇਹੀ 4 ਫੁੱਟ ਚ ਚਲਾ ਲਓ।
ਹਾਂ ਹਾਂ
ਮੈਂ ਤੁਹਾਨੂੰ ਨਾ ਸਭ ਤੋਂ ਛੋਟਾ 18 ਇੰਚ ਕਿਵੇਂ ਚੱਲਦਾ ਉਹ ਵੀ ਕਰਕੇ ਦਿਖਾ ਦਿੰਦਾ।
ਹਾਂਜੀ, ਸਭ ਤੋਂ ਛੋਟਾ ਕਰਕੇ ਦਿਖਾ ਦਿਓ ਵੀ ਜ਼ਿਆਦਾ ਟਾਈਮ ਹੀ ਨਾ ਵੇਸਟ ਕਰੀਏ ਜੀ।
ਬਿਲਕੁਲ ਹੁਣੀ ਕਰਕੇ ਦਿਖਾਉਣੇ ਆ ਜੀ।
ਤੇ ਵਾਹਿਆ ਮੈਨੂੰ ਲੱਗਦਾ ਇੰਨੀ ਸਫਾਈ ਇੰਨੇ ਗਿੱਲ ਚ Tractor ਵਾਲਾ Rotavator ਵੀ ਨਹੀਂ ਦਿੰਦਾ ਜਿੰਨੀ।
ਅਰੇ ਭਾਈ ਸਾਡਾ R777 ਆ, ਇਹਦਾ 2.5 ਲੀਟਰ ਦਾ ਗੇਅਰ ਬਾਕਸ ਆ, ਬਹੁਤ ਹੈਵੀ ਬਣਿਆ, ਇਟਾਲੀਅਨ ਸੀਰੀਜ਼ ਦਾ ਇੰਜਨ ਆ ਤੇ ਸ਼ੌਕਰ ਲੱਗੇ ਹੋਏ ਨੇ ਦੋ ਦੋ, ਬਿਲਕੁਲ ਵੀ ਵਾਈਬ੍ਰੇਸ਼ਨ ਨਹੀਂ ਹੋ ਰਹੀ।
ਹਾਂ ਜੀ,
ਦੇਖੋ ਤੁਸੀਂ, ਭੋਰਾ ਵੀ ਵਾਈਬ੍ਰੇਸ਼ਨ ਨਹੀਂ ਹੋ ਰਹੀ।
1%। ਹਾਂ ਜੀ, ਬਿਲਕੁਲ ਬਿਲਕੁਲ।
ਇਹ ਦੇਖੋ ਧਿਆਨ ਨਾਲ ਦੇਖੋ ਤੁਸੀਂ,
ਇੰਨਾ ਸੋਹਣਾ ਤਾਂ Tractor ਵਾਲਾ Rotavator ਵੀ ਨਹੀਂ ਵਾਹੁੰਦਾ ਜਿੰਨਾ ਇਹਨੇ ਵਾਹਤਾ। ਹੁਣ ਕਿੰਨੇ ਇੰਚ ਦੇ ਵਿੱਚ ਚੱਲ ਰਿਹਾ?
ਇਹ ਤਕਰੀਬਨ ਭਰਾ ਜੀ ਹੁਣ 18 ਇੰਚ ਦੇ ਵਿੱਚ ਚੱਲ ਰਿਹਾ ਹੁਣ ਇਹ ਆਪਣਾ।
18 ਦੇ ਵਿੱਚ ਵੀ ਇੰਨਾ ਸਮੂਥ ਚੱਲੀ ਜਾਂਦਾ, ਇਹ ਕੋਈ ਫੜਵਾਹਟ ਨਹੀਂ ਕਰਦਾ, ਨਹੀਂ ਕਮਲੀ ਜਨਾਨੀ ਵਾਂਗੂ ਸਿਰ ਮਾਰੀ ਜਾਂਦਾ।
ਉਹ ਭਰਾ ਮੇਰੇ ਸ਼ੌਕਰ ਲਾਤੇ ਨਾ, ਇਹ ਤਾਂ ਕਰਕੇ ਇਦਾਂ ਚੱਲ ਰਿਹਾ ਆਰਾਮ ਨਾਲ।
ਹਾਂ ਹਾਂ,
ਜੇ ਇਹਦੇ ਵਿੱਚ ਸ਼ੌਕਰ ਨਾ ਨਾ ਹੁੰਦੇ ਫੇਰ ਇਹ ਜ਼ਰੂਰ ਵਾਈਬ੍ਰੇਸ਼ਨ ਕਰਦਾ।
ਫੇਰ ਇਹ ਐਂ ਚੱਲਦਾ ਜੀ। ਮਿੱਟੀ ਲਾਉਣ ਦਾ ਕੰਮ ਵੀ ਇਹ ਕਰਦਾ। ਤੇ ਆਹ ਤਾਂ ਕਮਾਲ ਹੀ ਹੋ ਗਿਆ ਜੀ। ਸੁੱਕੇ ਦੇ ਵਿੱਚ ਤਾਂ ਹਰੇਕ ਹੀ ਲਾ ਦਿੰਦਾ, ਗਿੱਲੇ 'ਚ ਅੱਜ ਤੱਕ ਨਹੀਂ ਕੋਈ ਦੇਖਿਆ।
ਦੇਖੋ ਭਰਾ ਜੀ, ਪੂਰੀ ਗਿੱਲੀ ਜ਼ਮੀਨ ਆ, ਪੂਰਾ ਕੀਚੜ ਆ।
ਜੱਗੋ 13ਵੀਂ। ਹੂੰ,
ਦੇਖੋ ਗਿੱਲੀ ਮਿੱਟੀ ਨਾ ਜੀ ਕਿੰਨੀ ਭਾਰੀ ਹੋ ਜਾਂਦੀ ਆ, ਦੇਖੋ ਕਿਵੇਂ ਲਾਉਂਦਾ ਜਾ ਰਿਹਾ।
ਬਿਲਕੁਲ।
ਜੇ ਮਸ਼ੀਨ ਬਿਲਕੁਲ ਜੇ ਭਰਾ ਜੀ, ਜੇ ਮਸ਼ੀਨ ਦੇ ਵਿੱਚ ਤਾਕਤ ਆ ਤਾਂ ਲੱਗ ਰਹੀ ਆ, ਜੇ ਮਸ਼ੀਨ ਦੇ ਵਿੱਚ ਤਾਕਤ ਨਾ ਨਾ ਹੁੰਦੀ ਫੇਰ ਨਹੀਂ ਲੱਗਣਾ ਸੀਗਾ ਇਹਨੇ।
ਛੋਟਾ ਜਿਹਾ ਇੰਪਲੀਮੈਂਟ ਆ, ਖਾਲ ਹੀ ਬਣਾਉਂਦਾ ਤੁਰਿਆ। ਹਾਂਜੀ, ਫਿਰ ਇੱਥੇ ਕਿਤੇ
ਦੇਖੋ ਨਾਲੇ ਜਤਾਈ ਕਰ ਰਿਹਾ, ਨਾਲੇ ਮਿੱਟੀ ਲਗਾ ਰਿਹਾ।
ਦੋਨੇ ਕੰਮ, ਇਹ ਤੇ ਲੋਡ ਨਹੀਂ ਪੈਂਦਾ ਜੀ?
ਦੋਨੇ ਕੰਮ ਕਰ ਰਹੇ ਆ ਭਰਾ ਜੀ। ਅਰੇ ਲੋਡ ਪੈ ਹੀ ਨਹੀਂ ਸਕਦਾ, ਇਟਾਲੀਅਨ 7.75 ਦਾ ਇੰਜਨ ਐਵੇਂ ਥੋੜੀ ਸਾਡਾ ਨਾਮ ਲੈਣ ਫਾਰਮਰ ਭਾਈ ਲੈਂਦੇ ਨੇ। ਇਹ RBW ਸਾਡਾ ਬ੍ਰਾਂਡ ਨੇਮ ਹੈ ਭਰਾ ਜੀ।
ਹਾਂਜੀ ਹਾਂਜੀ। ਕਹਿੰਦੇ ਲੱਖ ਰੁਪਈਆ ਲੱਗਦਾ, ਮੋਟਰ ਲਾਉਣੀ ਸੌਖੀ ਨਹੀਂ, ਇੱਥੇ ਲੱਖ ਵੀ ਨਹੀਂ ਲੱਗਦਾ ਤੇ ਮੋਟਰ ਲੱਗ ਗਈ।
ਉਹ ਭਰਾ ਜੀ, ਇਹਨੂੰ ਨਾ ਤੁਸੀਂ 100 ਫੁੱਟ ਪਾਣੀ ਕਹਿ ਰਹੇ ਹੋ, ਤਲਾਬ ਚੋਂ ਪਾਣੀ ਚੁਕਾ ਸਕਦੇ ਹੋ।
100 ਫੁੱਟ ਡੂੰਘੇ ਤੋਂ, ਬਹੁਤ ਵੱਡੀ ਗੱਲ ਹੈ ਜੀ।
ਬਿਲਕੁਲ 100 ਫੁੱਟ ਡਿੰਗਲ ਤੋਂ ਆਪਣੇ। ਅਰੇ ਭਰਾ ਜੀ, 3 ਇੰਚ ਦਾ ਪਾਣੀ ਭਰ ਕੇ ਆਊਗਾ ਇਹਦਾ। ਸਾਡੇ ਕੋਲ ਹੁਣ 2 ਇੰਚ ਦਾ ਵਾਟਰ ਪੰਪ ਸੀ, ਉਹ ਚਲਾ ਕੇ ਦਿਖਾਇਆ ਤੁਹਾਨੂੰ ਮੈਂ।
3 ਇੰਚ ਦਾ ਭਰ ਕੇ ਆਊ 100
ਬਿਲਕੁਲ ਬਿਲਕੁਲ ਜੀ, ਬਿਲਕੁਲ ਭਰ ਕੇ ਆਊਗਾ।
ਜੀ। ਤੁਸੀਂ ਮੈਨੂੰ ਅੱਜ ਸਮਝ ਨਹੀਂ ਆ ਰਿਹਾ ਵੀ ਇਹ ਕੰਮ ਕਿੰਨੇ ਕੁ ਕਰਦਾ ਇਹ।
ਹਾਂ, ਅਰੇ ਭਰਾ ਜੀ, ਤੁਹਾਨੂੰ ਪਤਾ ਹੈਗਾ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਸਪਰੇਅ ਪੰਪ ਮੇਰੇ ਨਾਮ ਦੀ ਤਾਂ ਵਿਕੇ ਨੇ, ਰਾਜੇ ਦੇ ਨਾਮ ਤੇ।
ਹਾਂਜੀ।
ਅਸੀਂ ਤਾਂ ਬਹੁਤ ਪੁਰਾਣੇ ਆ ਭਰਾ ਜੀ।
ਪੰਜਾਬ ਦੇ ਵਿੱਚ ਕਹਿੰਦੇ ਇਹੋ ਜਿਹਾ ਕੋਈ ਪਿੰਡ ਨਹੀਂ ਹੈਗਾ
ਬਿਲਕੁਲ ਕੋਈ ਇਹੋ ਜਿਹਾ ਪਿੰਡ ਨਹੀਂ, ਕੋਈ ਇਹੋ ਜਿਹੀ ਤਹਿਸੀਲ ਨਹੀਂ ਜਿੱਥੇ ਮੇਰੇ ਨਾਮ ਦਾ ਪੰਪ ਨਾ ਵਿਕਿਆ ਹੋਵੇ।
ਰਾਜੇ ਜਿੱਥੇ ਰਾਜੇ ਦਾ ਸਪਰੇਅ ਪੰਪ ਨਾ ਗਿਆ ਹੋਵੇ। ਕਮੈਂਟ ਕਰਕੇ ਦੱਸ ਦਿਓ ਵੀ ਕਿਹਨੇ ਕਿਹਨੇ ਦੇਖਿਆ। ਆਹ ਤਾਂ ਜੀ ਸਿਰੇ ਹੀ ਕਰਾਤਾ।
ਸ਼ੁਕਰ
ਤੇ Raja Bhai ਅੱਜ ਦੀ ਡੇਟ ਦੇ ਵਿੱਚ ਬ੍ਰਾਂਡ ਬਣ ਚੁੱਕਿਆ ਹਰੇਕ ਪਿੰਡ ਦੇ ਵਿੱਚ।
ਉਹ ਮੇਰੇ ਕਿਸਾਨ ਵੀਰਾਂ ਨੇ ਹੀ ਬਣਾਇਆ ਭਰਾ ਜੀ, ਮੈਂ ਕੁਛ ਨਹੀਂ ਕੀਤਾ।
ਹਾਂਜੀ ਜੀ।
ਇਹ ਸਾਰਾ ਕੰਮ ਕਰਨ ਵਾਲੇ ਮੇਰੇ ਕਿਸਾਨ ਭਰਾ ਨੇ ਭਰਾ ਜੀ।
ਤੇ ਅਸਲੀ ਨਕਲੀ ਦਾ ਪਤਾ ਕਿਵੇਂ ਲੱਗੂ? ਬ੍ਰਾਂਡ ਦੀ ਕਾਪੀ ਹੁੰਦੀ ਆ ਹਮੇਸ਼ਾ।
ਉਹ ਭਰਾ ਜੀ, ਮੇਰੇ ਕਿਸਾਨ ਵੀਰ ਮੈਨੂੰ ਵੀਡੀਓ ਕਾਲ ਕਰ ਸਕਦੇ ਨੇ।
ਹਾਂਜੀ।
ਵੀਡੀਓ ਕਾਲ ਕਰਕੇ ਜੇ ਪਤਾ ਲੱਗ ਜਾਏ ਫੇਰ ਹੀ ਪ੍ਰੋਡਕਟ ਖਰੀਦਣ। ਕਈ ਹੁਣ ਡੁਪਲੀਕੇਟ ਬਹੁਤ ਬੈਠੇ ਨੇ, ਜਿਵੇਂ ਮੇਰੇ ਪਿਤਾ ਜੀ ਨੇ ਰਜੀਵ ਪਿਆਰ 'ਚ ਰਾਜਾ ਕਹਿਣ ਲੱਗ ਗਏ, ਜਾਂ ਇੱਦਾਂ ਹੀ ਕਿਸੇ ਦਾ ਨਾਮ ਕੋਈ ਰਾਜੂ ਹੋਊਗਾ, ਉਹਨੂੰ ਰਾਜਾ ਹੋ ਸਕਦਾ, ਜਾਂ ਸੱਚਮੁੱਚ ਦਾ ਹੀ ਰਾਜਾ ਨਾਮ ਹੋ ਸਕਦਾ।
ਹੂੰ ਜੀ। ਹੂੰ ਜੀ।
ਅਰੇ ਜਦੋਂ ਵੀ ਨਾ ਮਸ਼ੀਨ ਖਰੀਦਣ, ਉਹਦਾ ਓਨਰ ਦਾ ਆਧਾਰ ਕਾਰਡ ਜ਼ਰੂਰ ਮੰਗਾ ਲੈਣ, ਦੇਖ ਲੈਣ ਕਿਤੇ ਕੋਈ ਡੁਪਲੀਕੇਟ ਤਾਂ ਨਹੀਂ, ਜਿਵੇਂ ਕੋਈ ਬਲਜੀਤ ਸਿੰਘ ਹੀ ਰੱਖੀ ਜਾਵੇ ਰਾਜਾ, ਐਦਾਂ ਚੈੱਕ ਕਰ ਲੈਣ ਕਿ ਬਾਈ ਇਹ ਰਾਜਾ ਕੌਣ ਆ ਕੌਣ ਨਹੀਂ।
ਹਾਂਜੀ। ਤੇ ਆਹ ਹੁਣ ਕੀ ਜੋੜਤਾ ਜੀ ਇਹਦੇ ਪਿੱਛੇ?
ਇਹ ਭਰਾ ਜੀ ਬੱਖਰ ਆ।
ਹਾਂ।
ਇਹ ਨਾ ਜਿਆਦਾ ਮਹਾਰਾਸ਼ਟਰ 'ਚ ਕਪਾਹ ਦੇ ਵਿੱਚ, ਹਰਿਆਣੇ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਜਿੱਥੇ ਕਪਾਹ ਲੱਗਦੀ ਆ, ਉਹ ਖਪਤਵਾਰ ਜਿਹੜਾ ਘਾਹ ਫੂਸ ਹੋ ਜਾਂਦਾ, ਬਿਲਕੁਲ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਆ।
ਹੂੰ ਜੀ। ਨਦੀਨਾਂ ਨੂੰ ਕੰਟਰੋਲ ਕਰ, ਜਿਵੇਂ ਅੱਗੇ ਕਹਿ ਦਿੰਦੇ ਸੀ ਵੀ ਨਰਮਾ ਸੀਲਣਾ, ਇਹ ਸੀਲਰ ਹੈ ਜੀ ਇਹ।
ਬਿਲਕੁਲ ਜੀ ਬਿਲਕੁਲ, ਪੂਰਾ ਜਿਹੜਾ ਘਾਹ ਫੂਸ ਹੋਊਗਾ ਨਾ ਜੀ, ਥੱਲੇ ਨਿਕਲੀ ਜਾਣਾ ਆ, ਜਿਵੇਂ ਹੁਣ ਆਹ ਕਣਕ ਦੇ ਟੋਟੇ ਨਿਕਲ ਹੀ ਜਾਂਦੇ ਨੇ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ,
ਤੇ ਉਸ ਤਰ੍ਹਾਂ ਇਹਨੇ ਘਾਹ ਫੂਸ ਕਰ ਇਹਦੇ ਬਾਅਦ ਚੱਕ ਕੇ ਬਾਹਰ ਜੀ।
ਬਿਲਕੁਲ ਜੀ ਬਿਲਕੁਲ।
ਲਓ ਜੀ, ਇੱਕ ਇੱਕ ਪੈਸੇ ਦਾ ਮੁੱਲ ਮੋੜੂਗਾ, ਰੁਪਈਏ ਦਾ ਨਹੀਂ, ਇੱਕ ਇੱਕ ਪੈਸੇ ਦਾ। ਤੇ ਇੰਨੇ ਕੁ ਜ਼ਿਆਦਾ ਇੰਪਲੀਮੈਂਟ, ਟਰਾਲੀ ਵੀ ਪੈਂਦੀ ਹੈ ਜੀ ਇਹਦੇ ਪਿੱਛੇ।
ਬਿਲਕੁਲ ਜੀ, ਟਰਾਲੀ ਵੀ ਪੈਂਦੀ ਆ ਤੇ 1 ਟਨ ਪੂਰਾ ਵਜ਼ਨ ਲੈ ਕੇ ਜਾਊਗੀ ਤੇ ਬਿਲਕੁਲ ਜੀ ਬਿਲਕੁਲ ਬਿਲਕੁਲ ਖਿੱਚੂਗੀ।
ਹਾਂ, 1 ਟਨ ਇੰਨਾ ਖਿੱਚ ਲੂ?
ਤੇ ਇਹ ਟਰਾਲੀ ਦੀ ਖਾਸੀਅਤ ਇਹ ਆ, ਇਹਦੇ ਵਿੱਚ ਬ੍ਰੇਕ ਸਿਸਟਮ ਵੀ ਆ, ਹਾਈਡ੍ਰੋਲਿਕ ਵੀ ਆ।
ਹਾਂ ਜੀ। ਹਾਂ
ਹਾਈਡ੍ਰੋਲਿਕ ਆਪਣੇ ਆਪ ਫਾਰਮਰ ਨਾ ਚਾਹੁੰਦਾ ਵੀ ਜਿਵੇਂ ਕੁਝ ਵੀ ਲੱਦਿਆ ਹੋਇਆ, ਆਟੋਮੈਟਿਕ ਖਾਲੀ ਹੋ ਜਾਂਦੀ ਆ ਜੀ।
ਹਾਂ।
ਆਹ ਦੇਖੋ ਵੀਰ ਜੀ, ਵਿੱਚ ਵੀ ਭੱਜੀ ਜਾ ਰਹੀ ਆ, ਦੇਖੋ ਭਰਾ ਜੀ।
ਗਿੱਲੇ ਦੇ ਵਿੱਚ ਵੀ ਭੱਜਿਆ ਫਿਰਦਾ। ਤੇ ਮੋੜਨ ਮੋੜਨ ਦੀ ਵੀ ਕੋਈ ਸਮੱਸਿਆ?
ਕੋਈ ਮੋੜਨ ਦੀ ਕੋਈ ਸਮੱਸਿਆ ਹੀ ਨਹੀਂ ਹੈਗੀ ਭਰਾ ਜੀ, ਜਿਵੇਂ ਮਰਜ਼ੀ ਚਲਾਈ ਚੱਲੋ ਇਹਨੂੰ।
ਤੇ ਇਹਦੀ ਸਪੀਡ ਕਿਵੇਂ ਆ? ਜਿਵੇਂ ਜੇ
ਸਪੀਡ ਇਹਦੀ ਜੀ 35 ਕਿਲੋਮੀਟਰ ਪਰ ਆਵਰ ਦੀ ਹੈ ਇਹਦੀ ਸਪੀਡ, ਇੱਕ ਘੰਟੇ ਦੇ ਵਿੱਚ 1 ਕਿਲੋਮੀਟਰ ਚਲਾ ਦਿੰਦੇ।
ਵਾਹ ਜੀ ਵਾਹ, 35 ਕਿਲੋਮੀਟਰ ਦੀ ਸਪੀਡ ਹੈ। ਮਤਲਬ ਜੇ ਕਿਸੇ ਦਾ ਖੇਤ ਦੂਰ ਹੈ ਤਾਂ ਕੱਖ ਢੋਣ ਨੂੰ ਕੋਈ,
ਬਿਲਕੁਲ, ਜਿਹੜਾ ਕੋਈ ਮਰਜ਼ੀ ਢੋਈ ਚੱਲੋ ਜੀ। ਦਾਣਾ ਮੰਡੀ ਦੇ ਵਿੱਚ ਕੁਛ ਲੈ ਕੇ ਜਾਣਾ, ਕਪਾਹ ਵਗੈਰਾ ਲੈ ਕੇ ਜਾਣੀ ਹੈ, ਮੂੰਗਫਲੀ ਲੈ, ਆਟਾ ਚੁੱਕ ਕੇ ਆਰਾਮ ਨਾਲ ਜਿਵੇਂ ਮਰਜ਼ੀ ਚੱਲੀ ਜਾਓ ਜੀ ਇਹਦੇ ਨਾਲ।
ਹਾਂ, ਚੱਕ ਕੇ ਲਿਆਉਣਾ। ਵਾਹ ਜੀ ਵਾਹ, ਬਹੁਤ ਕਮਾਲ ਦੀ ਚੀਜ਼ ਹੈ, ਇਹ ਵੀ ਸਿਰੇ ਹੀ ਲਾਤਾ। Rotavator ਤੁਸੀਂ ਚੱਲਦੇ ਸੁੱਕੇ 'ਚ ਬਹੁਤ ਦੇਖੇ ਹੋਣਗੇ, ਅੱਜ ਪਹਿਲੀ ਵਾਰੀ ਮੈਂ ਜ਼ਿੰਦਗੀ ਦੇ ਵਿੱਚ ਇਹ ਕੱਦੂ ਦੇ ਵਿੱਚ ਚੱਲਦਾ ਦੇਖਿਆ। ਕੀ ਕਹੋਗੇ ਜੀ?
ਵੀਰ ਜੀ, ਇਹ ਨਾ ਸਾਡਾ ਆਰਾਮ ਨਾਲ ਤੁਸੀਂ ਜਿੰਨਾ ਮਰਜ਼ੀ ਚਲਾਈ ਚੱਲੋ ਭਰਾ ਜੀ, ਪਾਣੀ ਦੇ ਵਿੱਚ ਥੱਕਦਾ ਨਹੀਂ ਹੈਗਾ।
ਹਾਂਜੀ
ਜਿਹੜੇ ਫਾਰਮਰ ਆਪਣੇ ਪੰਜਾਬ 'ਚ ਛੋਟੇ ਫਾਰਮਰ ਨੇ, ਉਹਨਾਂ ਨੂੰ ਹੁਣ ਕਿਰਾਏ ਤੇ ਕੰਮ ਕਰਾਉਣ ਦੀ ਲੋੜ ਨਹੀਂ ਹੈਗੀ।
ਜੀ।
ਇਹ ਸਾਡਾ R777 ਨਾਲ ਜਿੰਨਾ ਮਰਜ਼ੀ ਆਪਣਾ ਕੰਮ ਕਰੀ ਜਾਣ।
ਫਿਰ ਇਹ ਪਾਣੀ ਨਹੀਂ ਪੈਂਦਾ ਇੰਜਨ 'ਚ ਪੈ ਜੇ ਪੈਣ?
ਇਹ ਪਾਣੀ ਇਹ ਵਾਟਰਪ੍ਰੂਫ ਹੈ ਜੀ, ਇਹਨੂੰ ਕੁਝ ਹੁੰਦਾ ਹੀ ਨਹੀਂ ਹੈਗਾ। ਜਿੰਨਾ ਵਾ ਦੇਖੋ ਪਾਣੀ ਦੇ ਛਿੱਟੇ ਪਏ ਨੇ, ਇਹ ਬੰਦ ਹੀ ਨਹੀਂ ਹੋਣਾ।
ਠੀਕ ਹੈ।
ਬਰਸਾਤ ਦੇ ਵਿੱਚ ਵੀ ਫਾਰਮਰ ਭਰਾ ਜਿਵੇਂ ਮਰਜ਼ੀ ਚਲਾਈ ਜਾਣ ਮੇਰੇ ਕਿਸਾਨ, ਇਹ ਬੰਦ ਨਹੀਂ ਹੋਣਾ ਭਰਾ ਜੀ।
ਤੇ ਇੰਨੇ ਜ਼ਿਆਦਾ ਕੰਮ ਕਰਦਾ, ਇੰਨੀ ਸੋਹਣੀ ਚੀਜ਼ ਆ, ਤੇ ਇਹਦਾ ਰੇਟ ਜ਼ਰੂਰ ਦੱਸੋ ਜੀ ਵੀਡੀਓ।
ਹਾਂ, ਰੇਟ ਭਰਾ ਜੀ ਇਹਦਾ ਜਿਹੜਾ ਸੈਲਫ ਵਾਲਾ 78,000 ਰੁਪਏ ਦਾ, ਉਹ 20,000 ਰੁਪਏ Subsidy ਕੱਟ ਕੇ 58,000 ਰੁਪਏ ਦੇਵਾਂਗੇ। ਉਹਦੇ ਵਿੱਚ ਬੈਟਰੀ ਇਨਕਲੂਡ ਨਹੀਂ ਹੈਗੀ, ਬੈਟਰੀ ਇਨਕਲੂਡ ਨਹੀਂ ਹੈਗੀ।
58,000 ਦਾ
ਉਹਦੇ ਨਾਲ 32 ਬਲੇਡ ਦੀ ਰੋਟਰੀ, ਦੋ ਰੇਡੀਅਲ ਦੇ ਟਾਇਰ ਦੇ ਨਾਲ ਨਹੀਂ 40-45 ਅਟੈਚਮੈਂਟਾਂ ਲੱਗ ਜਾਂਦੀਆਂ ਨੇ।
ਜੀ।
ਤੇ ਅਟੈਚਮੈਂਟਾਂ ਫਾਰਮ ਭਾਈ ਜਿਹੜੀ ਮਰਜ਼ੀ ਲੈ ਸਕਦਾ।
ਹਾਂਜੀ
ਜਿਹੜੀ ਉਹ 4000 ਦੀ ਅਸੀਂ ਅਟੈਚਮੈਂਟ ਫ੍ਰੀ ਦੇਵਾਂਗੇ, ਉਹ ਚੋਂ ਜੇ ਕੋਈ ਹੋਰ ਅਟੈਚਮੈਂਟ ਲੈਣੀ ਆ ਫਾਰਮ ਬਾਈ ਇਹ ਵੱਧ ਘੱਟ ਕਰ ਸਕਦਾ ਜੀ।
ਜੀ। ਤੇ ਕੋਈ ਹੋਰ ਡਿਸਕਾਊਂਟ ਤੇ?
<laughs> ਦੇਖੋ ਜੀ, ਅਸੀਂ ਕਿਸੇ ਨੂੰ ਅੱਜ ਤੱਕ ਨਿਰਾਸ਼ ਨਹੀਂ ਕੀਤਾ।
ਹਾਂਜੀ ਹਾਂਜੀ।
ਜਿਹੜਾ ਵੀ ਤੁਹਾਡੀ ਵੀਡੀਓ ਦਾ ਸਾਨੂੰ ਸਕਰੀਨਸ਼ਾਟ ਭੇਜੂਗਾ, ਸਾਨੂੰ ਪਤਾ ਲੱਗ ਜੂਗਾ ਵੀ ਬਾਜਵਾ ਬਾਈ ਦੀ ਵੀਡੀਓ ਦਾ ਸਕਰੀਨਸ਼ਾਟ ਆਇਆ, ਉਹਨਾਂ ਨੂੰ ਸਪੈਸ਼ਲ 2000 ਦਾ ਡਿਸਕਾਊਂਟ ਦੇ ਦਾਂਗੇ, 56,000 ਦਾ ਦੇ ਦਾਂਗੇ।
ਹਾਂ ਬਿਲਕੁਲ ਜੀ। ਲਓ ਜੀ।
ਤੇ ਉਹਦੇ ਚ ਬੈਟਰੀ ਇਨਕਲੂਡ ਨਹੀਂ, ਸੈਲਫ ਵਾਲਾ ਹੋ ਜਾਊਗਾ। ਜਿਨ੍ਹਾਂ ਨੇ ਬਿਨਾਂ ਸੈਲਫ ਤੋਂ ਲੈਣਾ, ਉਹਨਾਂ ਨੂੰ 54,000 ਦਾ ਮਿਲ ਜਾਊਗਾ। ਜਿਹੜੇ ਕਿਸਾਨ ਵੀਰ ਆਪਣੇ ਲੈਣਾ ਚਾਹੁੰਦੇ ਨੇ ਜਾਂ ਕੋਈ ਵੀ ਲੈਣਾ ਚਾਹੁੰਦੇ ਨੇ, ਸਾਡੀ ਕੰਪਨੀ 'ਚ ਵਿਜ਼ਿਟ ਕਰ ਲੈਣ, ਜਿਹੜੀ ਲੁਧਿਆਣਾ ਮਲੇਰਕੋਟਲਾ ਮੇਨ ਹਾਈਵੇ ਤੇ ਕੁੱਪ ਦੇ ਕੋਲ ਹੀ ਫੈਕਟਰੀ ਆ।
ਸੈਲਫ ਵਾਲਾ। ਤੇ ਇੰਨੇ ਜ਼ਿਆਦਾ ਕੰਮ ਕਰਦਾ, ਖੜਨਾ ਤਾਂ ਇਹਨੇ ਹੈ ਹੀ ਨਹੀਂ, ਜਿਹਨੇ ਲੈ ਲਿਆ ਉਹ ਲਾਹਾ ਫੁੱਲ ਲਊਗਾ ਜੀ।
ਬਿਲਕੁਲ, ਉਹ ਵੀਰੇ ਐਸ਼ ਕਰੂਗਾ। ਜੇ ਕਿਸੇ ਨੇ ਆਨਲਾਈਨ ਮੰਗਾਉਣਾ ਵਾ ਸਾਨੂੰ, ਅਸੀਂ ਉਹਨਾਂ ਨੂੰ ਕੰਪਨੀ ਦਾ ਕਰੰਟ ਅਕਾਊਂਟ ਭੇਜ ਦਿਆਂਗੇ, ਉਹ 'ਚ 2000 ਰੁਪਇਆ ਪਵਾਉਣ, ਡਿਲੀਵਰੀ ਉਹਨਾਂ ਦੇ ਘਰੇ ਹੀ ਕਰ ਦਿਆਂਗੇ ਫ੍ਰੀ।
ਹਾਂਜੀ।
ਡਿਲੀਵਰੀ ਦਾ ਕੋਈ ਵੀ ਪੈਸਾ ਨਹੀਂ ਹੈਗਾ ਜੀ।
ਡਿਲੀਵਰੀ ਤਾਂ ਕਰ ਦੋਗੇ ਜੀ।
ਹਾਂਜੀ,
ਮੈਂ ਐਂ ਕਹਿ ਰਿਹਾ ਸੀ ਵੀ ਇੰਨੇ ਜ਼ਿਆਦਾ ਕੰਮ ਕਰਦਾ, ਖੜਨਾ ਇਹਨੇ ਹੈ ਨਹੀਂ, ਇਹਨੇ ਤਾਂ ਚੱਲੀ ਜਾਣਾ, ਫਿਰ ਕੋਈ ਖਰਾਬੀ ਆ ਗਈ ਜੀ?
ਹਾਂ ਹਾਂ, ਔਰ ਇਹ ਕੁਝ ਵੀ ਖਰਾਬ ਹੋ ਜਾਵੇ, 1 ਸਾਲ ਦੀ ਪੂਰੀ ਗਾਰੰਟੀ ਆ। ਮੇਰੇ ਫਾਰਮਰ ਵੀਰਾਂ ਦੀ ਕੋਈ ਅਜੇ ਉਹਨਾਂ ਦੀ ਗਲਤੀ ਨਾਲ ਖਰਾਬ ਹੋ ਜਾਵੇ, ਬਿਲਕੁਲ ਗਾਰੰਟੀ ਆ, 1 ਸਾਲ ਦੀ ਪੂਰੀ ਗਾਰੰਟੀ ਆ।
ਗਾਰੰਟੀ ਕਹਿ ਰਹੇ ਹੋ, ਗਾਰੰਟੀ?
ਸਿਰਫ ਸਾਨੂੰ ਜੋ ਖਰਾਬ ਹੋ ਗਿਆ ਉਹਦੀ ਫੋਟੋ ਭੇਜ ਦੇਣ ਤੇ ਜੋ ਬਿੱਲ ਦੀ ਫੋਟੋ ਭੇਜ ਦੇਣ, ਚਾਹੇ ਉਹਨਾਂ ਉਹ ਗਲਤੀ ਨਾਲ ਤੋੜ ਦੇਣ, ਨਵਾਂ ਹੀ ਭੇਜ ਦੂੰਗਾ ਭਰਾ ਮੇਰੇ, ਬਿਲਕੁਲ ਨਵਾਂ ਹੀ ਭੇਜ ਦੂੰਗਾ ਜੀ।
ਹਾਂ ਚਾਹੇ ਉਹਨਾਂ ਦੀ ਗਲਤੀ ਹੋਵੇ। ਵਾਹ ਜੀ ਵਾਹ, ਕਿਆ ਬਾਤ ਹੈ। 1 ਸਾਲ ਦੀ ਫੁੱਲ ਗਾਰੰਟੀ ਕੋਈ ਨਹੀਂ ਲੈਂਦਾ। ਸੋ ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਆਪਣਾ ਐਡਰੈਸ ਜ਼ਰੂਰ ਦੱਸ ਦਿਓ।
ਸਾਡੀ ਜਿਹੜੀ ਫੈਕਟਰੀ ਆ ਲੁਧਿਆਣਾ ਮਲੇਰਕੋਟਲੇ ਰੋਡ ਤੇ ਕੁੱਪ ਦੇ ਕੋਲੇ, ਇਹ ਨਾਨਕਪੁਰ ਜੰਗੇੜਾ ਵਾ, ਉੱਥੇ ਮੇਨ ਹਾਈਵੇ ਤੇ ਹੀ ਫੈਕਟਰੀ ਆ ਸਾਡੀ।
ਹਾਂ ਜੀ। ਹਾਈਵੇ ਦੇ ਉੱਤੇ ਫੈਕਟਰੀ ਆ, ਜਦੋਂ ਮਰਜ਼ੀ ਆ ਕੇ ਵਿਜ਼ਿਟ ਕਰੋ, ਤਸੱਲੀ ਕਰਾ ਕੇ ਭੇਜੋਗੇ ਜੀ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਜੀ। ਜੀ ਜੀ ਭਰਾ ਜੀ, ਜੈ ਜਵਾਨ ਜੈ ਕਿਸਾਨ।
ਬਹੁਤ ਬਹੁਤ ਮਿਹਰਬਾਨੀ ਜੀ। ਜੈ ਕਿਸਾਨ।